ਪਾਣੀ ਹੈ ਵੀ ਬਹੁਤ ਜ਼ਿਆਦਾ ਆ ਨਾ ਪਾਣੀ। ਹੁਣ ਉਹ ਲੈ ਕੇ ਚੱਲੇ ਆਂ ਟਰਾਲੀ ਅੱਗੇ, ਤੁਸੀਂ ਦੇਖ ਸਕਦੇ ਜੀ ਕਿੰਨਾ ਕਿੰਨਾ ਪਾਣੀ, ਇੱਧਰ ਕਰੋ ਚੈੱਕ, ਬਹੁਤ ਹੀ ਜ਼ਿਆਦਾ ਪਾਣੀ। ਤੇ ਆਹ ਕੋਠੀ ਨਵੀਂ ਪਾਈ ਕਿਸੇ ਨੇ ਤੇ ਪਾਣੀ ਵੇਖੋ ਲੱਗਾ ਨੀਹਾਂ ਦੇ ਆਲੇ ਦੁਆਲੇ ਸਾਰਾ ਹੀ। ਹੁਣ ਲੱਥ ਗਿਆ ਪਾਣੀ ਬਹੁਤ ਜ਼ਿਆਦਾ। ਔਰ ਉਹ ਵੇਖੋ ਸਾਹਮਣੇ ਤੁਸੀਂ ਕੋਠੀ ਜਿਹੜੀ, ਪਾਣੀ ਬਹੁਤ ਜ਼ਿਆਦਾ ਇਕੱਠਾ ਹੋਇਆ, ਤੁਸੀਂ ਇੱਧਰ ਸਾਹਮਣੇ ਦੇਖੋ। ਇਹ ਕੋਠੀ ਡੁੱਬ ਗਈ, ਉਹ ਅੰਦਰ ਤੱਕ ਪਾਣੀ ਚਲ ਗਿਆ, 2-2 ਫੁੱਟ ਪਾਣੀ ਚੜ੍ਹ ਗਿਆ ਸੀ ਅੰਦਰ। ਤੇ ਇਹ ਇੱਥੇ ਪਾਣੀ ਬਹੁਤ ਜ਼ਿਆਦਾ, ਝੋਨਿਆਂ ਦਾ ਨੁਕਸਾਨ ਵੇਖੋ ਕਿੰਨਾ ਹੋਇਆ, ਝੋਨੇ ਬਹੁਤ ਜ਼ਿਆਦਾ ਝੋਨੇ ਜਿਹੜੇ ਡੁੱਬ ਗਏ ਇੱਥੇ। ਸਾਰੇ ਝੋਨੇ ਡੁੱਬੇ ਪਏ ਆ। ਮਗਰ ਵੀ ਟਰਾਲੀ ਟਰੈਕਟਰ ਆਉਣ ਡਿਆ ਨੇ ਇੱਕ ਔੜਾ, ਇਹਦੇ ਵਿੱਚ ਆਪਣੇ ਕੋਲ ਕੱਪੜੇ ਆ, ਉਹਦੇ ਵਿੱਚ ਹੈਗਾ ਰਾਸ਼ਨ। ਤੇ ਝੋਨੇ ਤੇ ਹੋ ਗਏ ਬਰਬਾਦ ਇੱਧਰ। ਝੋਨੇ ਬਚਣਗੇ ਕਿ ਨਹੀਂ ਦੇਬੂ ਆੜੇ? ਹੋ ਗਏ ਖਰਾਬ ਸਾਰੇ? ਸਿਰ ਸੁੱਟ ਗਏ ਆ ਨਾ। ਪਾਣੀ ਨਹੀਂ ਲੱਥਣ ਡਿਆ ਇੱਥੇ ਤੇ ਪਾਣੀ ਹੈ ਹੀ ਬਹੁਤ ਜ਼ਿਆਦਾ ਇੱਧਰ। ਇੱਧਰੋਂ ਨਹੀਂ ਲੱਥਣਾ ਮੇਰੇ ਹਿਸਾਬ ਨਾਲ ਪਾਣੀ ਹੈ ਨਾ 10 ਦਿਨਾਂ 'ਚ। ਇਹ ਸਾਰਾ ਮਗਰੋਂ ਪਾਣੀ ਆਈ ਜਾਣ ਡਿਆ ਸਾਰਾ ਹੀ। ਤੇ ਆਹ ਸਾਡਾ ਗੈਰੀ ਵੀਰ ਬੈਠਾ ਸੇਵਾਦਾਰ। ਸਾਰੇ ਸੇਵਾਦਾਰ ਇੱਧਰ। ਇੱਧਰ ਸਾਡਾ ਬਾਊ ਵੀਰ ਬੈਠਾ ਵਾ ਇੱਧਰ। ਸਾਰੇ ਅਗਲੇ ਜਿੰਨੇ ਵੀ ਆਪਣੇ ਸੇਵਾਦਾਰ ਸਾਰੇ ਆਪਣੀ ਟਰਾਲੀ 'ਚ ਇੱਧਰ ਬੈਠੇ ਆ। ਆਹ ਕੋਠੀ ਮਗਰ ਟਰਾਲਾ ਰੱਖਿਆ ਨਾਲ ਹੀ ਤੇ ਇਹ ਵੀ ਡੁੱਬ ਗਈ, ਅੱਧੀ ਅੱਧੀ ਡੁੱਬ ਗਈ, ਹੁਣ ਪਾਣੀ ਲੱਥ ਗਿਆ ਅੱਗੇ ਨਾਲੋਂ। ਤੇ ਉਹ ਅੱਗੇ ਸੰਗਤ ਤੁਰੀ ਜਾਣ ਡਈ ਅਗਲੇ ਪਾਸੇ, ਉਹ ਵੇਖੋ ਪਾਣੀ ਬਹੁਤ ਜ਼ਿਆਦਾ ਹੀ ਆ, ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਸੀ, ਹੁਣ ਪਾਣੀ ਲੱਥਣਾ ਸ਼ੁਰੂ ਹੋ ਗਿਆ ਇੱਧਰੋਂ। ਉਹ ਪਿੱਛੇ ਬਹੁਤ ਜ਼ਿਆਦਾ ਪਾਣੀ ਆ, ਉਹ ਟਰੈਕਟਰ ਡੁੱਬਣ ਡਿਆ ਨਾ ਮਗਰ, ਉਹ ਉੱਧਰ ਹੀ ਪਾਣੀ, ਗੱਡੀਆਂ ਵਗੈਰਾ ਨਹੀਂ ਇੱਧਰੋਂ ਚੱਲਦੀਆਂ। ਇੱਧਰ ਦੂਜਾ ਹੀ ਚੱਲਦੇ ਸਾਧਨ, ਟਰੈਕਟਰ ਵਗੈਰਾ ਹੀ ਚੱਲਦੇ, ਟਰੈਕਟਰ ਟਰਾਲੀਆਂ ਹੀ ਚੱਲਦੀਆਂ ਇੱਧਰ। ਇਹਨਾਂ ਨੂੰ ਬਿਠਾ ਲਈਏ ਵਿੱਚ ਇਹਨਾਂ ਨੂੰ ਕਿ ਬਹਿ ਜਾਓ ਜਾਣਾ ਤੇ, ਪਰ ਆਪਾਂ ਉੱਧਰ ਨੂੰ ਜਾਣਾ ਨਹੀਂ, ਸਿੱਧਾ ਲੰਗੋਮਾਲ ਹੀ ਜਾਣਾ, ਪਹਿਲਾਂ ਭੱਠੇ ਤੋਂ ਹੋ ਕੇ ਜਾਣਾ ਵਾ। ਚੱਲ ਜਾਂਦਾ ਟਰੈਕਟਰ, ਚੱਲ ਜਾਂਦਾ ਅੰਦਰ। ਉੱਥੇ ਪਾਣੀ ਬਹੁਤ ਜ਼ਿਆਦਾ ਅੱਗੇ ਆ ਨਾ। ਆਹ ਝੋਨੇ ਵੇਖੋ ਇੱਧਰਲੇ ਵੀ, ਬਹੁਤ ਜ਼ਿਆਦਾ ਝੋਨੇ ਜਿਹੜੇ ਡੁੱਬੇ ਪਏ ਆ। ਪਾਣੀ ਹਜੇ ਵੀ ਸੜਕਾਂ ਤੇ, ਪੂਰਾ ਸੜਕਾਂ ਤੇ ਪਾਣੀ ਹੈਗਾ ਜੇ। ਅੱਜ ਤਰੀਕ ਕਿੰਨੀ ਆ? 7, 8 ਤਰੀਕ ਆ ਨਾ? 8 ਤਰੀਕ ਆ। 8 ਤਰੀਕ ਦੇ ਆ ਤੁਹਾਨੂੰ ਹਾਲਾਤ ਦੱਸਣ ਡੇ। ਜਾਂ ਪਿੰਡ ਹੈਗਾ ਇਹ ਲੰਗੋਮਾਲ, ਜਿਹੜਾ ਰਸਤਾ ਜਾਂਦਾ ਲੰਗੋਮਾਲ ਨੂੰ ਸਾਰਾ ਹੀ। 8 ਤਰੀਕ ਆ ਅੱਜ। ਗੱਗੋਮਾਹਲ ਤੋਂ ਲੰਗੋਮਾਲ ਨੂੰ ਜਿਹੜਾ ਰਸਤਾ ਜਾਂਦਾ, 8 ਤਰੀਕ ਜੇ ਅੱਜ 2025। ਤੇ ਆਉਂਦੇ
ਪਾਣੀ ਜ਼ਿਆਦਾ ਫਿਰ ਅੱਗੋਂ।
ਆਹ ਆਂਟੀ ਹੁਣੀ ਜਾਣ ਡੇ ਤੁਰ ਕੇ ਰਸਤੇ ਦੇ ਵਿੱਚ, ਜਿਹੜੇ ਦੂਰੋਂ ਲੋਕ ਆਏ ਨੇ, ਤੁਰ ਤੁਰ ਕੇ ਜਾਣ ਡੇ ਲੋਕ ਉੱਧਰੋਂ ਦੀ। ਉਹ ਅੱਗੇ ਵੀ ਸੰਗਤ ਜਾਣ ਡਈ ਤੁਰ ਕੇ, ਆ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਇੱਧਰ ਵੀ ਘਰ ਵੇਖੋ ਤੁਸੀਂ, ਜਿਹੜੇ ਨਿੱਕੇ ਨਿੱਕੇ ਘਰ, ਇਹਨਾਂ ਦੇ ਅੰਦਰ ਵੀ ਪਾਣੀ ਜਾ ਕੇ, ਹੁਣ ਥੋੜ੍ਹਾ ਪਾਣੀ ਲੱਥਣਾ ਸ਼ੁਰੂ ਹੋ ਗਿਆ, ਉੱਧਰ ਵੀ ਹੈਗਾ ਪਾਣੀ ਸਾਰਾ। ਉਹ ਖਲੋ ਜਾਓ, ਲਾ ਓਏ, ਖਲੋ ਜਾਓ, ਖਲੋ ਜਾਓ। ਖਲੋਈਂ, ਖਲੋਈਂ ਮੇਰਾ ਵੀਰ, ਟਰਾਲੀ ਮਗਰ ਇੱਕ ਰਹਿ ਗਈ ਪਿੱਛੇ। ਉਹ ਮਗਰ ਹਾਰਨ ਮਾਰਨ ਡੇ, ਖਲੋ ਜਾ। ਇੱਕ ਮਿੰਟ ਖਲੋ ਜਾਓ, ਟਰਾਲੀ ਮਗਰ ਰਹਿ ਗਈ ਜੇ। ਉਹ ਟਰਾਲੀ ਪਤਾ ਨਹੀਂ ਜਾਂ ਬੰਦ। ਵੇਖੋ ਮਾੜਾ ਜਿਹਾ ਮਗਰ ਵੇਖੋ ਕੀ ਡੇ ਕਰਨ। ਨਹੀਂ ਨਹੀਂ, ਆਉਣ ਡਈ ਆ। ਨਹੀਂ ਨਹੀਂ, ਆਉਣ ਡਈ, ਉਹ ਸਮਾਨ ਦੇਣ ਡੇ ਲਾਗੇ, ਉਹ ਘਰ 'ਚ ਦੇਣ ਗਏ, ਖਲੋ ਜਾਓ। ਉਹ ਨਹੀਂ, ਉਹ ਸਮਾਨ ਲੈ ਕੇ ਜਾਣ ਡੇ ਘਰ 'ਚ, ਉਹਦੇ ਕਰਕੇ ਖਲੋਤੀ ਅੱਗੇ।